ਜਿਵੇਂ ਆਪਾਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਕਈ ਖੇਤ ਆਪਣੇ ਅਜਿਹੇ ਹੁੰਦੇ ਨੇ ਜਿੱਥੇ ਗੁੱਲੀ ਡੰਡਾ ਬਹੁਤ ਜ਼ਿਆਦਾ ਹੁੰਦਾ ਆ, ਦੋ ਦੋ ਸਪਰੇਹਾਂ ਕਰਨ ਤੋਂ ਬਾਅਦ ਵੀ ਉਹ ਪੂਰੀ ਤਰ੍ਹਾਂ ਦੇ ਨਾਲ ਨਹੀਂ ਮਰਦਾ। ਇਸ ਸਾਲ ਇਹ ਦੇਖਣ ਦੇ ਵਿੱਚ ਰੁਝਾਨ ਆਇਆ ਹੈ ਕਿ ਕਿਸਾਨਾਂ ਦੁਆਰਾ ਕਣਕ ਦੀ ਬਿਜਾਈ ਸਮੇਂ ਹੀ ਸਪਰੇਅ ਬਹੁਤ ਵੱਡੇ ਪੱਧਰ 'ਤੇ ਕਰ ਰਹੇ ਹਨ। ਆਪਾਂ ਵੀ ਉਹੀ ਕਰ ਰਹੇ ਹਾਂ। ਕੱਲ੍ਹ ਕਣਕ ਬੀਜੀ ਹੋਈ ਸੀਗੀ ਅਤੇ ਅੱਜ ਆਪਾਂ ਇਹ ਦਵਾਈ ਕਰ ਰਹੇ ਹਾਂ ਕਣਕ ਬਿਜਾਈ ਤੋਂ ਬਾਅਦ ਅਵਕੀਰਾ, ਅਤੇ ਨਾਲ ਇਹਦੇ ਆਪਾਂ ਵਰਤ ਰਹੇ ਹਾਂ ਪੈਡਾਮੈਥਲੀਨ ਧਨੂਕਾ ਕੰਪਨੀ ਦੀ, ਇਹ ਵੀ ਤੁਸੀਂ ਦੇਖ ਸਕਦੇ ਹੋ। ਤਕਰੀਬਨ ਜੇਕਰ ਆਪਾਂ ਨੂੰ ਰੇਟ ਦੀ ਗੱਲ ਕਰੀਏ ਤਾਂ ਜੇ ਬਾਈ ਨੇਮ ਅਵਕੀਰਾ ਲੈਂਦੇ ਹਾਂ ਤਾਂ ਛੇ ਸਾਢੇ ਛੇ ਸੌ ਤੋਂ ਲੈ ਕੇ ਸੱਤ ਸੌ ਰੁਪਈਆ ਵੱਖ-ਵੱਖ ਜਗ੍ਹਾ ਇਹ ਦਵਾਈ ਦਾ ਰੇਟ ਮਿਲਦਾ ਹੈ। ਦੂਸਰੀ ਤਰਫ ਜਿਹੜੀ ਕਿ ਪੈਡਾਮੈਥਲੀਨ ਆ, ਉਹ ਕਈ ਕੰਪਨੀਆਂ ਦੇ ਵਿੱਚ ਆਉਂਦੀ ਆ, ਉਹ ਢਾਈ ਸੌ ਤੋਂ ਲੈ ਕੇ ਤਿੰਨ ਸੌ ਜਾਂ ਸਾਢੇ ਕੁ ਤਿੰਨ ਸੌ ਦੇ ਆਸ-ਪਾਸ ਸਾਰੀਆਂ ਜਗ੍ਹਾ ਤੋਂ ਇਹ ਲੀਟਰ ਦਵਾਈ ਦਾ ਮਿਲ ਜਾਂਦਾ ਹੈ। ਆਪਾਂ ਸੱਠ ਗ੍ਰਾਮ ਅਵਕੀਰਾ ਅਤੇ ਇੱਕ ਲੀਟਰ ਪੈਡਾਮੈਥਲੀਨ ਦੀ ਸਪਰੇਅ ਕਰ ਰਹੇ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਅਵਕੀਰਾ ਬਾਈ ਨੇਮ ਪੀ ਆਈ ਕੰਪਨੀ ਦੀ ਵਰਤ ਰਹੇ ਹਾਂ ਅਤੇ ਧਨੂਕਾ ਕੰਪਨੀ ਦੀ ਪੈਡਾਮੈਥਲੀਨ ਦਵਾਈ ਵਰਤ ਰਹੇ ਹਾਂ। ਦੂਸਰੀ ਤਰਫ ਇਹ ਖੇਤਾਂ ਦੇ ਵਿੱਚ ਸਾਡੇ ਗੁੱਲੀ ਡੰਡਾ ਬਹੁਤ ਜ਼ਿਆਦਾ ਹੁੰਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਕਿ ਇਸ ਦਵਾ ਦਾ ਸਾਨੂੰ ਰਿਜ਼ਲਟ ਕਿਹੋ ਜਿਹਾ ਮਿਲਦਾ ਹੈ। ਬਾਕੀ ਹੋਰ ਵੀ ਕਈ ਕੰਪਨੀਆਂ ਨੇ, ਉਹਨਾਂ ਦਾ ਵੀ ਰਿਜ਼ਲਟ ਵਧੀਆ ਦੱਸਿਆ ਜਾ ਰਿਹਾ ਹੈ, ਪਰ ਆਪਾਂ ਇਹ ਦਵਾ ਵਰਤ ਰਹੇ ਹਾਂ। ਜੇਕਰ ਤੁਸੀਂ ਵੀ ਇਹ ਦਵਾਈ ਵਰਤ ਰਹੇ ਹੋਵੇ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਓ ਅਤੇ ਤੁਹਾਨੂੰ ਕੀ ਰਿਜ਼ਲਟ ਮਿਲਿਆ ਹੈ ਅਤੇ ਕੀ ਰੇਟ ਤੁਹਾਡੇ ਏਰੀਏ ਦੇ ਵਿੱਚ ਇਹ ਦਵਾ ਮਿਲ ਰਹੀ ਹੈ, ਇਹ ਵੀ ਜ਼ਰੂਰ ਦੱਸਿਓ।